ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ?
ਦੇਖੋ, ਕੁੱਤੇ ਨੂੰ ਨੀਂਦ ਵਾਲੀਆਂ ਗੋਲੀਆਂ ਪਾਉਂਦੇ, ਵੇਖੋ ਕਿੱਡੀ ਸ਼ਾਤਰ ਸੀ ਉਹ ਵੀ ਰਾਤ ਨੂੰ ਕੁੱਤਾ ਸੱਸ ਸਹੁਰਾ।
ਉਮੀਦ ਕਰਦਾ ਵੀ ਸਾਰੇ ਠੀਕ ਹੋਵੋਗੇ। ਤੇ ਹਰਵਿੰਦਰ ਕੌਰ ਦੀ ਆਪਾਂ ਕਰਤੂਤ ਸੁਣਾਉਣ ਲੱਗੇ ਹਾਂ ਤੇ ਅੱਜ ਜਿਹੜੇ ਸਰਦਾਰ ਜੀ ਆ, ਇਹਦੀ ਵੀਡੀਓ ਦੇਖਿਓ ਜੇ। ਤੇ ਬਹੁਤ ਮਾੜੀ ਗੱਲ ਹੈ ਜਿਹੜੀ ਉਹ ਗੋਲੀਆਂ ਦੇ ਕੇ ਜਾਂ ਆਪਦੇ ਪਤੀ ਨੂੰ ਗੋਲੀਆਂ ਦੇ ਕੇ ਦਿੰਦੀ ਸੀ ਰਾਤ ਨੂੰ, ਘਰ ਕੁੱਤੇ ਨੂੰ ਗੋਲੀਆਂ ਦਿੰਦੀ ਸੀ। ਆ ਸਰਦਾਰ ਜੀ ਸਾਰਾ ਕੁਝ ਤੁਹਾਨੂੰ ਦੱਸਣਗੇ ਤੇ ਆਹ ਵੀਡੀਓ ਜ਼ਰੂਰ ਦੇਖਿਓ ਜੀ।
ਦੇਖੋ, ਕੁੱਤੇ ਨੂੰ ਨੀਂਦ ਵਾਲੀਆਂ ਗੋਲੀਆਂ ਪਾਉਂਦੇ, ਵੇਖੋ ਕਿੱਡੀ ਸ਼ਾਤਰ ਸੀ ਉਹ ਵੀ ਰਾਤ ਨੂੰ ਕੁੱਤਾ, ਸੱਸ ਸਹੁਰਾ ਗਏ ਵੇ ਆ ਕੈਨੇਡਾ, ਬਾਹਰ ਵਿਦੇਸ਼, ਫਾਰਨ ਕੰਟਰੀ। ਅੱਛਾ, ਇੱਥੇ ਕੁੱਤੇ ਨੂੰ ਗੋਲੀਆਂ ਪਾਉਂਦੀ ਰਹੀ, ਕੁੱਤਾ ਨਹੀਂ ਸੌਂ ਜਾਂਦਾ ਸੀਗਾ, ਰਾਤ ਨੂੰ ਉਹਨੂੰ ਸੱਦ ਲੈਂਦੀ ਸੀ, ਉਧਰੋਂ ਘਰ ਵਾਲੇ ਨੂੰ ਪਾਉਂਦੀ ਰਹੀ ਸੀ।
ਬਹੁਤ
ਹੋ ਸਕਦਾ ਵੀ ਕਾਫੀ ਚਿਰ ਹੋ ਗਿਆ ਹੋਵੇ ਪਾਉਂਦੀ ਨੂੰ, ਤੇ ਉਹ ਕੋ- ਗੋਲੀਆਂ ਘਰ ਕਰ ਗਈਆਂ। ਜਦੋਂ ਨਸ਼ਾ ਘਰ ਕਰ ਜੇ, ਫਿਰ ਨਸ਼ਾ ਘੱਟ ਆਉਂਦਾ। ਉਹਨੂੰ ਕਿਤੇ ਜਾਗ ਆ ਗਈ। ਜਾਗ ਆ ਕੇ ਉਹਨੇ ਦੇਖਿਆ ਵੀ ਕਿੱਧਰ ਗਈ ਕੋ ਵੀ ਨਾਲਲੇ ਬੈੱਡ ਤੇ ਤਾਂ ਉਹ ਹੈ ਹੀ ਨਹੀਂ ਗੀ। ਫਿਰ ਉਹਨੇ ਜਦ ਦੇਖਿਆ ਤੇ ਉਹ ਜਿਹੜਾ ਹੈ ਇਤਰਾਜ਼ਯੋਗ ਹਾਲਤ ਵਿੱਚ ਦੋਨੇ ਫੜ ਲਏ।
ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ।
ਜਦੋਂ ਦੋਨੇ- ਦੋਨੇ ਫੜ ਲਏ, ਉੱਥੇ ਹੱਥੋਂ ਪਾਈ ਹੋਏ, ਛੱਡਾ ਛਡਾਈ ਹੋ ਗਈ, ਗੱਲ ਖਤਮ ਹੋਈ। ਉਸ ਤੋਂ ਬਾਅਦ ਫਿਰ ਇਹਨੇ ਇਹ ਸਾਰੀ ਗੋਂਦ ਜਿਹੜੀ ਆ ਗੁੰਦੀ ਗਈ ਵੀ ਇਹ ਮੇਰੇ ਘਰ ਵਾਲੇ ਦਾ ਕੰਡਾ ਕੱਢ।
ਮੌਕੇ ਤੇ।
ਮੌਕੇ ਤੇ, ਅੱਛਾ ਅੱਛਾ, ਮੌਕੇ ਤੇ ਗੋਂਦ ਗੁੰਦੀ ਗਈ ਵੀ ਇਹਦਾ ਕੰਡਾ ਕੱਢ। ਕਿਉਂ? ਕਿਉਂਕਿ ਵੀਹ ਪੱਚੀ ਕਿੱਲੇ ਜ਼ਮੀਨ ਸੀ, ਵੀ ਸਾਰੀ ਦੀ ਮਾਲਕ ਮੈਂ ਆ, ਤੇ ਮੈਂ ਕਹਿ ਦੂੰ ਕਿ ਜੀ ਉਹਨੂੰ ਮਾਰ ਗਏ, ਮਾਰ ਗਏ, ਮੈਂ ਇੱਥੇ ਰਹੂੰਗੀ ਤੇ ਫਿਰ ਤੂੰ ਜਦੋਂ ਮਰਜ਼ੀ, ਕੌਣ ਰੋਕਣ ਵਾਲਾ ਹੈਗਾ ਆ, ਆਰਾਮ ਨਾਲ ਕਾਰ ਤੇ ਘੁੰਮਿਆ ਕਰਾਂਗੇ।
ਤੇ ਲਾਹਨਤ ਆ ਭਰਾਵੋ ਇਹੋ ਜਿਹਿਆਂ ਤੇ, ਇਹੋ ਹਾਲਾਤਾਂ ਤੇ।
ਇਹ ਸੋਚ ਸੀ।
ਤੇ ਵੀਡੀਓ ਆਪਾਂ ਸਮਾਪਤ ਕਰਦੇ ਹਾਂ ਇੱਥੇ ਹੀ। ਵੀਡੀਓ ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਹੋਰ ਸਾਡੀਆਂ ਇਹੋ ਜਿਹੀਆਂ ਵੀਡੀਓ ਦੇਖਣ ਦੇ ਬਾਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।